ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, jazbaati Zindagi Stories 'ਚ ਤੁਹਾਡਾ ਫਿਰ ਤੋਂ ਸਵਾਗਤ ਹੈ। ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਕਮੈਂਟ ਕਰਦੇ ਹੋ ਸਮਾਂ ਕੱਢ ਕੇ ਕਹਾਣੀ ਸੁਣ ਕੇ ਪੂਰੀ, ਤਾਂ ਬਹੁਤ ਚੰਗਾ ਲੱਗਦਾ। ਕਿਸੇ ਨੇ ਸੁਝਾਅ ਦਿੱਤਾ ਸੀ ਕਿ ਕਮੈਂਟ ਵੀ ਬੋਲਿਆ ਕਰੋ, ਸੋ ਸਾਰੇ ਕਮੈਂਟ ਪੜ੍ਹੇ ਜਾਣ, ਬੋਲੇ ਜਾਣ ਇਹ ਤਾਂ ਸੰਭਵ ਨਹੀਂ ਹੈ, ਪਰ ਕੋਈ ਇੱਕ ਬਹੁਤ ਹੀ ਵਧੀਆ ਕਮੈਂਟ, ਪਿਆਰਾ ਜਿਹਾ ਕਮੈਂਟ ਆਪਾਂ ਕਹਾਣੀ ਤੋਂ ਪਹਿਲਾਂ ਜ਼ਰੂਰ ਪੜ੍ਹਨ ਦੀ ਕੋਸ਼ਿਸ਼ ਕਰਿਆ ਕਰਾਂਗੇ। ਅੱਜ ਦਾ ਜਿਹੜਾ ਕਮੈਂਟ ਹੈ ਸਿਲੈਕਟ ਕੀਤਾ ਮੈਮ ਰਿਸ਼ਪਾਲ ਕੌਰ ਜੀ ਵੱਲੋਂ ਨੇ। ਕਹਿੰਦੇ ਨੇ ਕਿ ਬਹੁਤ ਵਧੀਆ ਸਟੋਰੀ, ਤੁਹਾਡੀ ਆਵਾਜ਼ ਵੀ ਬਹੁਤ ਹੀ ਮਿੱਠੀ ਆ, ਮੈਂ ਤਾਂ ਤੁਹਾਡੀਆਂ ਬਹੁਤ ਕਹਾਣੀਆਂ ਸੁਣਦੀ ਹਾਂ ਤੇ ਬਹੁਤ ਸੋਹਣੀਆਂ ਹੁੰਦੀਆਂ ਕਹਾਣੀਆਂ। Thank you so much ma'am, ਤੁਸੀਂ ਇੰਨਾ ਪਿਆਰ ਦਿੱਤਾ, ਧੰਨਵਾਦ ਤੁਹਾਡਾ ਬਹੁਤ ਬਹੁਤ। ਤਾਂ ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ। ਸਵੇਰ ਦੀ ਰੌਸ਼ਨੀ ਦੇ ਨਾਲ ਨਾਲ ਹੀ ਚਿੜੀਆਂ ਦੀ ਚਹਿਕਣ ਦੀ ਆਵਾਜ਼ ਵਾਤਾਵਰਨ ਵਿੱਚ ਮਿੱਠਾ ਜਿਹਾ ਸੰਗੀਤ ਘੋਲਣ ਲੱਗੀ ਸੀ। ਰਾਤ ਦੇ ਸੰਨਾਟੇ ਤੋਂ ਬਾਅਦ ਇੱਧਰ-ਉੱਧਰ ਉੱਡਦੀਆਂ ਚਿੜੀਆਂ ਦੇ ਝੁੰਡ ਤੇ ਦਰੱਖਤਾਂ ਦੀਆਂ ਸ਼ਾਖਾਵਾਂ ਤੇ ਇੱਧਰ-ਉੱਧਰ ਉੱਡਦੀਆਂ ਛੋਟੀਆਂ-ਛੋਟੀਆਂ ਚਿੜੀਆਂ ਵਾਤਾਵਰਨ ਨੂੰ ਹੋਰ ਵੀ ਜ਼ਿੰਦਗੀ ਦੇ ਰਹੀਆਂ ਸਨ। ਵਿਹੜੇ ਵਿੱਚ ਖੜ੍ਹੀ ਅਚਿੰਤ ਅਸਮਾਨ ਤੇ ਨਜ਼ਰਾਂ ਗੱਡੀ ਇਸ ਦ੍ਰਿਸ਼ ਦਾ ਆਨੰਦ ਲੈ ਰਹੀ ਸੀ। ਉਦੋਂ ਹੀ ਛੋਟੇ ਅਰਸ਼ ਨੇ ਪਿੱਛੋਂ ਆ ਕੇ ਉਸ ਦਾ ਹੱਥ ਫੜ ਲਿਆ। ਉਹ ਤ੍ਰਭਕ ਗਈ, ਜਿਵੇਂ ਨੀਂਦ ਤੋਂ ਜਾਗ ਗਈ ਹੋਵੇ। ਅਰਸ਼ ਨੂੰ ਬਾਥਰੂਮ ਭੇਜ ਕੇ ਉਸਨੇ ਤੇਜ਼ੀ ਨਾਲ ਆਪਣੇ ਕਦਮ ਰਸੋਈ ਵੱਲ ਵਧਾਏ ਤੇ ਨਾਸ਼ਤਾ ਬਣਾਉਣ ਵਿੱਚ ਲੱਗ ਗਈ। ਕਦੇ ਰਸੋਈ, ਕਦੇ ਵਿਹੜੇ ਵਿੱਚ ਤੇ ਕਦੇ ਬਾਥਰੂਮ ਦੇ ਉਦੋਂ ਤੱਕ ਚੱਕਰ ਲਾਉਂਦੀ ਰਹੀ ਜਦੋਂ ਤੱਕ ਰਾਜ ਤੇ ਅਰਸ਼ ਨੂੰ ਸਕੂਲ ਤੇ ਆਪਣੇ ਪਤੀ ਹਰਦੀਪ ਨੂੰ ਦਫ਼ਤਰ ਨਹੀਂ ਭੇਜ ਦਿੱਤਾ। ਘਰ ਦੇ ਦੂਜੇ ਛੋਟੇ-ਮੋਟੇ ਕੰਮ ਨਿਬੇੜ ਕੇ ਬਰਾਂਡੇ ਵਿੱਚ ਪਏ ਸੋਫੇ ਤੇ ਆ ਕੇ ਲੇਟ ਗਈ। ਇਹੀ ਤਿੰਨ ਚਾਰ ਘੰਟੇ ਦਾ ਸਮਾਂ ਹੈ ਜੋ ਉਸਦੇ ਆਪਣੇ ਲਈ ਹੁੰਦਾ ਹੈ, ਜਿਸ ਨੂੰ ਉਹ ਆਪਣੇ ਹਿਸਾਬ ਨਾਲ ਸ਼ਾਂਤੀ ਤੇ ਸਕੂਨ ਨਾਲ ਬਿਤਾ ਸਕਦੀ ਹੈ। ਉਦੋਂ ਉਹ ਹੁਕਮ ਦੀ ਗੁਲਾਮ ਨਹੀਂ ਹੁੰਦੀ, ਇੱਕ ਆਜ਼ਾਦ ਪੰਛੀ ਹੁੰਦੀ ਹੈ, ਜੋ ਦਿਲ ਚਾਹੁੰਦਾ ਹੈ ਉਹੀ ਕਰਦੀ ਹੈ। ਖਾਣਾ, ਪੀਣਾ, ਸੌਣਾ ਸਭ ਉਸਦੇ ਮਨ ਮੁਤਾਬਕ ਹੁੰਦਾ ਹੈ। ਪਰ ਪਤਾ ਨਹੀਂ ਕਿਉਂ ਅੱਜ ਉਸਦਾ ਮਨ ਕਿਤੇ ਨਹੀਂ ਸੀ ਲੱਗ ਰਿਹਾ। ਸੁਸਤੀ ਨਾਲ ਭਰੀ ਹੋਈ ਉਹ ਸੋਫੇ ਤੇ ਹੀ ਲੇਟੀ ਹੋਈ ਸੀ, ਪਰ ਮਨ ਸੀ ਕਿ ਨਾ ਚਾਹੁੰਦੇ ਹੋਏ ਵੀ ਅਤੀਤ ਦੀਆਂ ਯਾਦਾਂ ਵਿੱਚ ਚਲਾ ਜਾਂਦਾ। ਸਭ ਕੁਝ ਬੜਾ ਚੰਗਾ ਜਾ ਰਿਹਾ ਸੀ। ਹੌਲੀ-ਹੌਲੀ ਮਨ ਬਚਪਨ ਦੀਆਂ ਯਾਦਾਂ ਵਿੱਚ ਗੋਤੇ ਲਾਉਣ ਲੱਗਾ। ਉਹ ਬਚਪਨ ਤੋਂ ਹੀ ਅਣਚਾਹੇ ਰਿਸ਼ਤਿਆਂ ਨਾਲ ਘਿਰੀ ਰਹੀ, ਜਿਸ ਨੂੰ ਉਸਨੇ ਦਿਲ ਤੋਂ ਕਦੇ ਨਹੀਂ ਸੀ ਸਵੀਕਾਰਿਆ। ਮਾਂ ਦੀ ਤਾਂ ਉਸਨੇ ਸਿਰਫ ਫੋਟੋ ਹੀ ਦੇਖੀ ਸੀ, ਕਿਉਂਕਿ ਉਹ ਤਾਂ ਉਸਨੂੰ ਜਨਮ ਦਿੰਦੇ ਹੀ ਸਵਰਗ ਸਿਧਾਰ ਗਈ ਸੀ। ਬਸ ਪਾਪਾ ਦੇ ਪਿਆਰ ਦੀਆਂ ਕੁਝ ਧੁੰਦਲੀਆਂ ਜਿਹੀਆਂ ਯਾਦਾਂ ਹੀ ਬਚੀਆਂ ਸੀ। ਪਾਪਾ ਦਾ ਪਿਆਰ ਵੀ ਸਿਰਫ ਪੰਜ ਸਾਲ ਤੱਕ ਦੀ ਉਮਰ ਦਾ ਹੀ ਸੀ। ਉਹ ਵੀ ਬਸ ਚਾਰ ਦਿਨਾਂ ਦੇ ਬੁਖਾਰ ਨਾਲ ਹੀ ਉਸਦੀ ਮੰਮੀ ਕੋਲ ਚਲੇ ਗਏ ਸੀ।
ਹੋਸ਼ ਸੰਭਾਲਦਿਆਂ ਹੀ ਚਾਚੀ ਨੇ ਘਰ ਦੇ ਕੰਮਾਂ ਵਿੱਚ ਲਗਾ ਦਿੱਤਾ ਸੀ। ਜ਼ਿੰਦਗੀ ਦੀ ਤਪਦੀ ਰੇਤ ਤੇ ਇੱਕੋ ਇੱਕ ਪਿਆਰ ਦਾ ਸਰੋਤ ਸਿਰਫ ਦਾਦੀ ਹੀ ਸੀ, ਜੋ ਆਪ ਵਿਚਾਰੀ ਚਾਚੇ ਚਾਚੀ ਤੇ ਨਿਰਭਰ ਸੀ। ਫਿਰ ਵੀ ਉਹ ਉਸ ਨੂੰ ਪੜ੍ਹਾਉਣ ਲਈ ਚਾਚੇ ਨੂੰ ਪਰੇਸ਼ਾਨ ਕਰਦੀ ਹੀ ਰਹਿੰਦੀ ਸੀ। ਦਾਦੀ ਦਾ ਦਬਾਅ ਹੀ ਸੀ ਜਿਸ ਕਰਕੇ ਉਸ ਦਾ ਸਰਕਾਰੀ ਸਕੂਲ ਵਿੱਚ ਦਾਖਲਾ ਕਰਵਾ ਦਿੱਤਾ ਗਿਆ ਸੀ, ਜਿੱਥੇ ਕਿਤਾਬਾਂ, ਵਰਦੀ ਤੇ ਖਾਣਾ ਸਭ ਮੁਫਤ ਮਿਲਦਾ ਸੀ। ਉਸੇ ਸਕੂਲ ਤੋਂ ਉਸਨੇ ਦਸਵੀਂ ਤੱਕ ਦੀ ਪੜ੍ਹਾਈ ਆਪਣੀ ਮਿਹਨਤ ਤੇ ਲਗਨ ਨਾਲ ਕਾਫੀ ਚੰਗੇ ਨੰਬਰਾਂ ਨਾਲ ਪਾਸ ਕਰ ਲਈ ਸੀ। ਉਸ ਦੀ ਅੱਗੇ ਦੀ ਪੜ੍ਹਾਈ ਵੀ ਅਧੂਰੀ ਰਹਿ ਜਾਣੀ ਸੀ ਜੇਕਰ ਗੁਆਂਢ ਵਿੱਚ ਰਹਿਣ ਵਾਲੇ ਉਸਦੇ ਪਾਪਾ ਦੇ ਦੋਸਤ ਨੇ ਕਾਲਜ ਦੇ ਪ੍ਰਿੰਸੀਪਲ ਨੂੰ ਬੇਨਤੀ ਕਰਕੇ ਉਸ ਦੀ ਫੀਸ ਨਾ ਮਾਫ ਕਰਵਾਈ ਹੁੰਦੀ ਤੇ ਉਹਨਾਂ ਦਾ ਬੇਟਾ ਮਨਜਿੰਦਰ ਆਪਣੀਆਂ ਕਿਤਾਬਾਂ ਉਸ ਨਾਲ ਸ਼ੇਅਰ ਕਰਨ ਦਾ ਵਾਅਦਾ ਨਾ ਕਰਦਾ। ਵੈਸੇ ਵੀ ਮਨਜਿੰਦਰ ਉਸ ਦੇ ਬਚਪਨ ਦਾ ਦੋਸਤ ਸੀ। ਦੋਨੇ ਇਕੱਠੇ ਹੀ ਖੇਡੇ, ਪਲੇ, ਲੜਦੇ ਝਗੜਦੇ ਵੱਡੇ ਹੋਏ ਸੀ। ਇਸ ਲਈ ਦੋਨਾਂ ਦੇ ਵਿਚਕਾਰ ਗੂੜ੍ਹੀ ਦੋਸਤੀ ਪੈਦਾ ਹੋ ਗਈ ਸੀ। ਉਸ ਦੇ ਮਾਰੂਥਲ ਬਣ ਚੁੱਕੇ ਜੀਵਨ ਵਿੱਚ ਇੱਕ ਮਨਜਿੰਦਰ ਦਾ ਹੀ ਸਾਥ ਸੀ, ਜੋ ਕੁਝ ਸਮੇਂ ਦੇ ਲਈ ਹੀ ਸਹੀ ਉਸ ਦੇ ਮਨ ਨੂੰ ਸਕੂਨ ਤੇ ਖੁਸ਼ੀਆਂ ਨਾਲ ਭਰ ਦਿੰਦਾ ਸੀ। ਹੌਲੀ-ਹੌਲੀ ਦੋਨਾਂ ਦੇ ਵਿਚਕਾਰ ਇਹ ਰਿਸ਼ਤਾ ਕਦੋਂ ਪਿਆਰ ਵਿੱਚ ਬਦਲ ਗਿਆ, ਉਹਨਾਂ ਨੂੰ ਖੁਦ ਹੀ ਸਮਝ ਨਹੀਂ ਆਇਆ। ਤੇ ਜਦੋਂ ਉਹਨਾਂ ਨੂੰ ਸਮਝ ਵਿੱਚ ਆਇਆ ਕਿ ਹੁਣ ਉਹ ਦੋਨੋਂ ਇੱਕ ਦੂਸਰੇ ਬਿਨਾਂ ਨਹੀਂ ਜੀ ਸਕਦੇ, ਤਾਂ ਮਨਜਿੰਦਰ ਨੇ ਅਚਿੰਤ ਨਾਲ ਵਾਅਦਾ ਕੀਤਾ ਕਿ ਠੀਕ ਸਮਾਂ ਆਉਣ ਤੇ ਉਹ ਖੁਦ ਹੀ ਪਰਿਵਾਰ ਨਾਲ ਉਸ ਨਾਲ ਵਿਆਹ ਕਰਨ ਦੀ ਗੱਲ ਕਰੇਗਾ। ਗ੍ਰੈਜੂਏਸ਼ਨ ਤੋਂ ਬਾਅਦ ਮਨਜਿੰਦਰ ਨੂੰ ਇੱਕ ਕਾਫੀ ਵੱਡੀ ਬੈਂਕ ਵਿੱਚ ਅਫਸਰ ਦੇ ਤੌਰ ਤੇ ਚੁਣ ਲਿਆ ਗਿਆ। ਉਸ ਨੂੰ ਟ੍ਰੇਨਿੰਗ ਲਈ ਬੰਗਲੌਰ ਭੇਜਿਆ ਗਿਆ। ਉਹਨਾਂ ਦਿਨਾਂ ਵਿੱਚ ਚਾਚੀ ਆਪਣੇ ਪੇਕਿਆਂ ਤੋਂ ਇੱਕ ਰਿਸ਼ਤੇਦਾਰ ਹਰਦੀਪ ਨਾਲ, ਜਿਸ ਦੀ ਘਰਵਾਲੀ ਦੀ ਮੌਤ ਹੋ ਚੁੱਕੀ ਸੀ ਤੇ ਦੋ ਬੱਚਿਆਂ ਦਾ ਪਿਤਾ ਵੀ ਸੀ, ਉਸ ਨਾਲ ਅਚਿੰਤ ਦੇ ਵਿਆਹ ਦੀਆਂ ਗੱਲਾਂ ਕਰਨ ਲੱਗੀ। ਦਾਦੀ ਮਨਜਿੰਦਰ ਦੇ ਨਾਲ ਅਚਿੰਤ ਦੇ ਚੱਲ ਰਹੇ ਪਿਆਰ ਤੋਂ ਅਣਜਾਣ ਨਹੀਂ ਸੀ। ਉਸ ਦੇ ਦਿਲ ਵਿੱਚ ਤਾਂ ਖੁਦ ਕਾਫੀ ਸਾਲਾਂ ਤੋਂ ਇਹਨਾਂ ਦੋਨਾਂ ਦੇ ਵਿਆਹ ਦੇਖਣ ਦੇ ਹੀ ਅਰਮਾਨ ਸੀ। ਇਸ ਲਈ ਚਾਚੀ ਨੂੰ ਵਿਆਹ ਦੀ ਗੱਲ ਅੱਗੇ ਵਧਾਉਣ ਤੋਂ ਰੋਕ ਕੇ ਉਸਨੇ ਖੁਦ ਮਨਜਿੰਦਰ ਦੇ ਪਾਪਾ ਨਾਲ ਅਚਿੰਤ ਤੇ ਮਨਜਿੰਦਰ ਦੇ ਵਿਆਹ ਦੀ ਗੱਲ ਕਰਨ ਲਈ ਉਹਨਾਂ ਦੇ ਘਰ ਪਹੁੰਚ ਗਈ, ਜਿਸ ਨੂੰ ਸੁਣ ਕੇ ਮਨਜਿੰਦਰ ਦੇ ਪਾਪਾ ਨੇ ਬੜੇ ਰੁੱਖੇ ਸ਼ਬਦਾਂ ਵਿੱਚ ਵਿਆਹ ਤੋਂ ਇਨਕਾਰ ਕਰ ਦਿੱਤਾ। ਮਨਜਿੰਦਰ ਦੇ ਪਾਪਾ ਦੀਆਂ ਗੱਲਾਂ ਨਾਲ ਦਾਦੀ ਨੂੰ ਬਹੁਤ ਡੂੰਘਾ ਦੁੱਖ ਪਹੁੰਚਿਆ ਸੀ। ਅਚਿੰਤ ਦੇ ਚਾਚਾ ਵੀ ਆਪਣੇ ਆਪ ਨੂੰ ਬੇਇੱਜ਼ਤ ਮਹਿਸੂਸ ਕਰਕੇ ਕਾਫੀ ਨਾਰਾਜ਼ ਹੋ ਗਏ ਸੀ। ਉਦੋਂ ਹੀ ਛੇਤੀ-ਛੇਤੀ ਵਿੱਚ ਉਸ ਦਾ ਵਿਆਹ ਹਰਦੀਪ ਨਾਲ ਤੈਅ ਕਰ ਆਏ ਸੀ। ਅਚਿੰਤ ਦੇ ਕੋਲ ਨਾ ਤਾਂ ਫੋਨ ਸੀ, ਨਾ ਹੀ ਮਨਜਿੰਦਰ ਦਾ ਨੰਬਰ। ਬਹੁਤ ਕੋਸ਼ਿਸ਼ ਕਰਨ ਤੇ ਵੀ ਕਿਸੇ ਨੇ ਮਦਦ ਨਹੀਂ ਸੀ ਕੀਤੀ ਤੇ ਉਹ ਮਨਜਿੰਦਰ ਨੂੰ ਸੂਚਿਤ ਹੀ ਨਾ ਕਰ ਸਕੀ। ਉਦੋਂ ਉੱਨੀ ਸਾਲ ਦੀ ਅਚਿੰਤ ਤੇ ਛੱਤੀ ਸਾਲ ਦੇ ਪਹਿਲਾਂ ਹੀ ਵਿਆਹੇ ਹੋਏ ਹਰਦੀਪ ਨਾਲ ਉਸ ਦਾ ਵਿਆਹ ਹੋ ਗਿਆ, ਜੋ ਕਿ ਕਿਸੇ ਦਫ਼ਤਰ ਵਿੱਚ ਕਲਰਕ ਸੀ।
ਜਵਾਨੀ ਦਾ ਪਹਿਲਾ ਪਿਆਰ ਮਨਜਿੰਦਰ, ਜੋ ਕਿ ਉਸ ਦੇ ਜੀਵਨ ਦਾ ਅਰਥ ਸੀ, ਉਸ ਲਈ ਉਹ ਸਭ ਕੁਝ ਸੀ। ਉਸ ਨੂੰ ਛੱਡ ਕੇ ਇੱਕ ਅਣਜਾਣ ਚਿਹਰੇ ਦੇ ਨਾਲ ਅੱਗੇ ਵਧਣਾ ਉਸ ਲਈ ਬਹੁਤ ਔਖਾ ਸੀ। ਫਿਰ ਵੀ ਅਤੀਤ ਨੂੰ ਸ਼ਰਧਾਂਜਲੀ ਦੇ ਕੇ ਉਹ ਦਿਲ ਤੇ ਪੱਥਰ ਰੱਖ ਕੇ ਹਰਦੀਪ ਦੇ ਨਾਲ ਸਹੁਰੇ ਆ ਗਈ। ਹੁਣ ਜ਼ਿੰਦਗੀ ਉਸ ਨੂੰ ਇੱਕ ਅਜਿਹੇ ਪੜਾਅ ਤੇ ਲੈ ਆਈ ਸੀ ਜਿੱਥੇ ਉਹ ਸਿਰਫ ਇੱਕ ਪਤਨੀ ਤੇ ਨੂੰਹ ਹੀ ਨਹੀਂ, ਤਿੰਨ ਤੇ ਪੰਜ ਸਾਲ ਦੇ ਦੋ ਬੱਚਿਆਂ ਦੀ ਮਾਂ ਵੀ ਸੀ। ਨਾ ਚਾਹੁੰਦੇ ਹੋਏ ਵੀ ਉਹ ਇੱਕ ਵਾਰ ਫਿਰ ਇਸ ਨਵੇਂ ਤੇ ਅਣਚਾਹੇ ਰਿਸ਼ਤੇ ਦੇ ਨਾਲ ਤਾਲਮੇਲ ਬਿਠਾਉਣ ਦੀ ਕੋਸ਼ਿਸ਼ ਕਰਨ ਲੱਗੀ। ਹਜੇ ਉਸ ਦੇ ਵਿਆਹ ਦੇ ਦਸ ਦਿਨ ਵੀ ਨਹੀਂ ਗੁਜ਼ਰੇ ਸੀ ਕਿ ਸੱਸ ਉਸ ਨੂੰ ਸਾਰੇ ਘਰ ਦੀਆਂ ਜ਼ਿੰਮੇਵਾਰੀਆਂ ਦੇ ਕੇ ਪਿੰਡ ਚਲੀ ਗਈ। ਹਜੇ ਤੱਕ ਉਹ ਇਹ ਵੀ ਨਹੀਂ ਸੀ ਸਮਝ ਸਕੀ ਕਿ ਚਾਹਿਆ ਅਣਚਾਹਿਆ ਜੋ ਵੀ ਹੈ, ਇਹੀ ਇੱਕ ਰਿਸ਼ਤਾ ਉਸਦੇ ਕੋਲ ਬਚਿਆ ਹੈ। ਖੂਨ ਦੇ ਜੋ ਵੀ ਰਿਸ਼ਤੇ ਉਸਦੇ ਕੋਲ ਸੀ, ਹੁਣ ਤੱਕ ਭਲਾ ਜਿਵੇਂ ਕਿਵੇਂ ਉਹ ਨਿਭਦੇ ਆ ਰਹੇ ਸੀ, ਪਰ ਉਹੀ ਖੂਨ ਦੇ ਰਿਸ਼ਤੇ ਸ਼ਾਇਦ ਹੀ ਹੁਣ ਉਸਦੀ ਡਿਉਢੀ ਤੇ ਆਉਣਗੇ ਜਾਂ ਉਸ ਨੂੰ ਬੁਲਾਉਣਗੇ। ਛੇਤੀ ਹੀ ਉਹ ਆਪਣੇ ਘਰ ਪਰਿਵਾਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਬਖੂਬੀ ਨਿਭਾਉਣ ਲੱਗੀ। ਦੇਖਦੇ ਹੀ ਦੇਖਦੇ ਇੱਕ ਬਿਖਰਿਆ ਹੋਇਆ ਘਰ ਸਾਫ਼ ਸੁਥਰਾ ਤੇ ਸੰਤੁਲਿਤ ਨਜ਼ਰ ਆਉਣ ਲੱਗਾ ਸੀ। ਬੱਚਿਆਂ ਦੇ ਕੱਪੜੇ ਵੀ ਹੁਣ ਸਾਫ਼ ਸੁਥਰੇ ਤੇ ਪ੍ਰੈਸ ਕੀਤੇ ਹੁੰਦੇ। ਉਹ ਸਮੇਂ ਸਿਰ ਸਕੂਲ ਜਾਂਦੇ, ਆਪਣਾ ਹੋਮਵਰਕ ਵੀ ਸਮੇਂ ਤੇ ਪੂਰਾ ਕਰ ਲੈਂਦੇ। ਬਹੁਤ ਜਲਦ ਹੀ ਦੋਨੋਂ ਬੱਚੇ ਉਸ ਨਾਲ ਘੁਲ ਮਿਲ ਗਏ ਸੀ। ਆਪਣੇ ਪਾਪਾ ਨੂੰ ਛੱਡ ਦੋਨੋਂ ਹੀ ਉਹ ਅਚਿੰਤ ਦੇ ਅੱਗੇ ਪਿੱਛੇ ਮੰਮੀ ਮੰਮੀ ਕਰਦੇ ਘੁੰਮਦੇ ਰਹਿੰਦੇ, ਜਿਵੇਂ ਉਹਨਾਂ ਦੀ ਸਕੀ ਮਾਂ ਉਹੀ ਹੋਵੇ। ਪਰ ਅਚਿੰਤ ਦੇ ਮਨ ਦਾ ਮਾਰੂਥਲ ਦਿਨ ਬ ਦਿਨ ਖੁਸ਼ ਹੁੰਦਾ ਜਾ ਰਿਹਾ ਸੀ, ਜਿਸ ਵਿੱਚ ਹਰਿਆਲੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ। ਜਿੰਨੀ ਆਸਾਨੀ ਨਾਲ ਉਸਨੇ ਬੱਚਿਆਂ ਨੂੰ ਅਪਣਾਇਆ, ਪਤੀ ਨੂੰ ਵੀ ਅਪਣਾ ਲਿਆ। ਇੱਕ ਭਾਵਨਾਹੀਨ ਸਮਰਪਣ ਸੀ ਉਸਦਾ, ਜਿਸ ਨੂੰ ਸਮਝ ਕੇ ਹਰਦੀਪ ਦਾ ਮਨ ਵੀ ਕਦੇ-ਕਦੇ ਆਪਣੇ ਆਪ ਨੂੰ ਦੋਸ਼ੀ ਸਮਝਦਾ। ਕੀ ਜ਼ਰੂਰਤ ਸੀ ਇਹੋ ਜਿਹੀ ਸੋਹਣੀ, ਕੋਮਲ ਤੇ ਘੱਟ ਉਮਰ ਦੀ ਕੁੜੀ ਨਾਲ ਵਿਆਹ ਕਰਨ ਦੀ, ਜਿਸ ਦੇ ਨਾਲ ਉਸ ਦੀ ਉਮਰ ਦੀ ਕੋਈ ਸਮਾਨਤਾ ਨਹੀਂ ਸੀ, ਨਾ ਹੀ ਉਹਨਾਂ ਦੀ ਸੋਚਣ ਸ਼ਕਤੀ ਹੀ ਇੱਕੋ ਜਿਹੀ ਸੀ। ਜਦੋਂ ਵੀ ਸੱਸ ਆਉਂਦੀ, ਇਹ ਸੋਚ ਕੇ ਉਸ ਨੂੰ ਸੰਤੁਸ਼ਟੀ ਮਿਲਦੀ ਕਿ ਉਸ ਕੁੜੀ ਵਿੱਚ ਬੇਹੱਦ ਮਮਤਾ ਹੈ, ਜਿਸ ਨੇ ਉਸ ਦੇ ਦੋਨਾਂ ਪੋਤਿਆਂ ਨੂੰ ਮਾਂ ਦੀ ਤਰ੍ਹਾਂ ਬੰਨ੍ਹ ਲਿਆ ਹੈ। ਉਸ ਵਿੱਚ ਉਸ ਨੂੰ ਸੁੰਦਰਤਾ ਦੇ ਨਾਲ-ਨਾਲ ਸੇਵਾ, ਸਹਿਣਸ਼ੀਲਤਾ ਤੇ ਸਮਝਦਾਰੀ ਵੀ ਦਿਸਦੀ, ਜਿਸ ਦੇ ਕਾਰਨ ਉਸ ਦੇ ਪੁੱਤਰ ਦਾ ਉਜੜਿਆ ਘਰ ਇੱਕ ਵਾਰ ਫਿਰ ਤੋਂ ਵਸ ਗਿਆ। ਪਰ ਕੋਈ ਇਹ ਦੇਖ ਨਹੀਂ ਸੀ ਸਕਿਆ ਕਿ ਨਵੇਂ ਘਰ ਦੇ ਆਗਮਨ ਦੀ ਚੀਸ ਅਚਿੰਤ ਨੂੰ ਸੂਈਆਂ ਦੀ ਤਰ੍ਹਾਂ ਵਿੰਨ੍ਹ ਰਹੀ ਸੀ। ਉਹ ਤਾਂ ਜਿਵੇਂ ਟੁਕੜਿਆਂ ਵਿੱਚ ਹੀ ਜੀ ਰਹੀ ਸੀ, ਕਦੇ ਮਾਂ, ਪਤਨੀ, ਨੂੰਹ ਬਣ ਕੇ ਤੇ ਕਦੇ ਪ੍ਰੇਮਿਕਾ ਬਣ ਕੇ। ਜਦੋਂ ਵੀ ਉਹ ਇਕੱਲੀ ਹੁੰਦੀ, ਉਸ ਦਾ ਪੱਥਰ ਬਣ ਗਿਆ ਪਿਆਰ ਵੀ ਸਾਹ ਲੈਣ ਲੱਗਦਾ ਤੇ ਮਨ ਦੇ ਮਾਰੂਥਲ ਵਿੱਚ ਹਰੇ ਭਰੇ ਫੁੱਲਾਂ ਨਾਲ ਲੱਦੇ ਦਰਖਤ ਉੱਗ ਆਉਂਦੇ, ਜਿਸ ਦੀ ਮਿੱਠੀ ਮਿੱਠੀ ਖੁਸ਼ਬੂ ਦੇ ਵਿਚਕਾਰ ਉਹ ਮਨਜਿੰਦਰ ਦੀਆਂ ਬਾਹਾਂ ਵਿੱਚ ਆਪਣੇ ਆਪ ਨੂੰ ਮਹਿਸੂਸ ਕਰਦੀ ਰਹਿੰਦੀ।
ਇਹਨਾਂ ਕਲਪਨਾਵਾਂ ਨਾਲ ਭਰਪੂਰ ਉਹ ਅੱਖਾਂ ਬੰਦ ਕਰ ਸਾਰੀ ਦੁਪਹਿਰ ਉਸੇ ਜੰਗਲ ਵਿੱਚ ਭਟਕਦੀ ਰਹਿੰਦੀ। ਇਹੀ ਕਲਪਨਾਵਾਂ ਉਸ ਦੇ ਜਿਉਣ ਦਾ ਆਧਾਰ ਸੀ। ਇੱਕ ਦਿਨ ਉਹ ਸਬਜ਼ੀ ਮੰਡੀ ਵਿੱਚੋਂ ਸਬਜ਼ੀਆਂ ਲੈ ਰਹੀ ਸੀ। ਅਚਾਨਕ ਇੱਕ ਜਾਣੀ ਪਹਿਚਾਣੀ ਜਿਹੀ ਆਵਾਜ਼ ਨੇ ਉਸ ਨੂੰ ਹੈਰਾਨ ਕਰ ਦਿੱਤਾ। ਨਜ਼ਰਾਂ ਘੁਮਾਈਆਂ ਤਾਂ ਉਸ ਦੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ। ਸਾਹਮਣੇ ਜੋ ਖੜਾ ਸੀ ਉਹ ਕੋਈ ਹੋਰ ਨਹੀਂ, ਮਨਜਿੰਦਰ ਸੀ। ਥੋੜ੍ਹੀ ਦੇਰ ਤੱਕ ਉਹ ਬੁੱਤ ਬਣੀ ਬਿਨਾਂ ਕੁਝ ਬੋਲੇ ਖੜੀ ਰਹੀ। ਨਜ਼ਰਾਂ ਮਿਲੀਆਂ ਤਾਂ ਦੋਨਾਂ ਦੀਆਂ ਅੱਖਾਂ ਭਰ ਆਈਆਂ। ਥੋੜ੍ਹੀ ਦੇਰ ਚੁੱਪ ਰਹਿਣ ਤੋਂ ਬਾਅਦ ਮਨਜਿੰਦਰ ਨੇ ਕਿਹਾ, ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਤੇਰੇ ਨਾਲ ਇਸ ਤਰ੍ਹਾਂ ਮੁਲਾਕਾਤ ਹੋ ਜਾਵੇਗੀ। ਅੱਜ ਕੱਲ੍ਹ ਮੇਰਾ ਤਬਾਦਲਾ ਇੱਧਰ ਹੋ ਗਿਆ ਹੈ। ਉਹ ਸਾਹਮਣੇ ਵਾਲੀ ਬਿਲਡਿੰਗ ਵਿੱਚ ਮੇਰਾ ਦਫ਼ਤਰ ਹੈ। ਉਹ ਇੱਕ ਬਿਲਡਿੰਗ ਵੱਲ ਇਸ਼ਾਰਾ ਕਰਦੇ ਹੋਏ ਕਹਿਣ ਲੱਗਾ। ਉਦੋਂ ਹੀ ਜਿਵੇਂ ਅਚਿੰਤ ਨੂੰ ਹੋਸ਼ ਆ ਗਿਆ। ਉਹ ਤੁਰੰਤ ਘਰ ਜਾਂਦੇ ਲਈ ਮੁੜੀ ਹੀ ਸੀ ਕਿ ਅੱਗੇ ਵਧ ਕੇ ਉਸ ਦਾ ਰਸਤਾ ਰੋਕਦੇ ਹੋਏ ਮਨਜਿੰਦਰ ਨੇ ਕਿਹਾ, ਇਸ ਤਰ੍ਹਾਂ ਤਾਂ ਨਾ ਜਾ, ਤੇਰੇ ਨਾਲ ਕਿੰਨੀਆਂ ਹੀ ਗੱਲਾਂ ਕਰਨੀਆਂ ਨੇ ਤੇ ਸੁਣਨੀਆਂ ਹਨ। ਚੱਲ ਸਾਹਮਣੇ ਪਾਰਕ ਵਿੱਚ ਬਣੇ ਬੈਂਚ ਤੇ ਬੈਠ ਕੇ ਕੁਝ ਦੇਰ ਗੱਲਾਂ ਕਰਦੇ ਹਾਂ। ਮਨਜਿੰਦਰ ਦੀਆਂ ਗੱਲਾਂ ਵਿੱਚ ਮੋਹ ਹਜੇ ਵੀ ਕਾਇਮ ਸੀ। ਉਹ ਉਸ ਦੇ ਪਿੱਛੇ-ਪਿੱਛੇ ਆ ਕੇ ਬੈਂਚ ਤੇ ਬੈਠ ਗਈ। ਮਨਜਿੰਦਰ ਨੇ ਹੀ ਚੁੱਪ ਤੋੜੀ। ਤੂੰ ਖੁਸ਼ ਹੈ? ਹੁਣ ਅਜਿਹੀਆਂ ਗੱਲਾਂ ਦਾ ਕੋਈ ਮਤਲਬ ਨਹੀਂ। ਤੂੰ ਵੀ ਤਾਂ ਆਪਣੇ ਪਾਪਾ ਦੀ ਪਸੰਦ ਨਾਲ ਹੀ ਵਿਆਹ ਕਰ ਲਿਆ ਹੋਵੇਗਾ। ਨਹੀਂ, ਤੇਰੇ ਤੋਂ ਬਿਨਾਂ ਕਿਸੇ ਨੇ ਦੇਖ ਲਿਆ ਤਾਂ ਮੁਸ਼ਕਲ ਹੋ ਸਕਦੀ ਹੈ। ਉਸ ਨੂੰ ਜਾਂਦੇ ਦੇਖ ਮਨਜਿੰਦਰ ਨੇ ਤਰਲੇ ਭਰੀ ਆਵਾਜ਼ ਵਿੱਚ ਕਿਹਾ, ਦੁਬਾਰਾ ਨਹੀਂ ਮਿਲੇਂਗੀ? ਉਹ ਬਿਨਾਂ ਕੁਝ ਬੋਲੇ ਉੱਥੋਂ ਚਲੀ ਗਈ। ਘਰੇ ਪਹੁੰਚੀ ਤਾਂ ਹਰਦੀਪ ਘਬਰਾਇਆ ਹੋਇਆ ਸੀ। ਤੂੰ ਕਿੱਥੇ ਇੰਨੀ ਦੇਰ ਕਰ ਦਿੱਤੀ? ਇੱਕ ਪੁਰਾਣੀ ਸਹੇਲੀ ਮਿਲ ਗਈ ਸੀ। ਠੀਕ ਹੈ, ਮੈਂ ਚੌਲ ਬਣਾ ਦਿੱਤੇ ਹਨ, ਅਸੀਂ ਖਾ ਲਏ ਹਨ ਤੇ ਤੂੰ ਵੀ ਖਾ ਲੈ। ਅਚਿੰਤ ਨੇ ਸੁੱਖ ਦਾ ਸਾਹ ਲਿਆ ਤੇ ਆਪਣੇ ਕੰਮ ਵਿੱਚ ਲੱਗ ਗਈ। ਦੂਜੇ ਦਿਨ ਸਾਰੇ ਕੰਮ ਪਹਿਲਾਂ ਦੀ ਤਰ੍ਹਾਂ ਹੀ ਚੱਲਦੇ ਰਹੇ, ਪਰ ਸ਼ਾਮ ਨੂੰ ਜਦੋਂ ਉਹ ਸਬਜ਼ੀ ਲੈਣ ਗਈ ਤਾਂ ਆਉਂਦੇ-ਆਉਂਦੇ ਉਸ ਨੂੰ ਫਿਰ ਕਾਫੀ ਦੇਰ ਹੋ ਗਈ। ਉਸ ਦਿਨ ਫਿਰ ਮਨਜਿੰਦਰ ਮਿਲ ਗਿਆ ਸੀ। ਉਸ ਦੇ ਨਾਲ ਤੁਰਦੇ ਹੋਏ ਉਹ ਥੋੜ੍ਹੀ ਦੂਰ ਤੱਕ ਚਲੀ ਗਈ ਸੀ। ਉਸ ਦਾ ਸਾਥ ਉਸ ਨੂੰ ਚੰਗਾ ਲੱਗ ਰਿਹਾ ਸੀ। ਮਨਜਿੰਦਰ ਉਸ ਦਾ ਹੱਥ ਫੜ ਕੇ ਇੱਕ ਰੈਸਟੋਰੈਂਟ ਵਿੱਚ ਆ ਕੇ ਬੈਠ ਗਿਆ ਸੀ। ਜਦੋਂ ਘਰ ਵਾਪਸ ਆਈ ਤਾਂ ਮਨਜਿੰਦਰ ਦਾ ਸਾਥ ਉਸ ਨੂੰ ਬੇਚੈਨ ਕਰਨ ਲੱਗਾ ਸੀ। ਉਸ ਦਿਨ ਤੋਂ ਬਾਅਦ ਅਚਿੰਤ ਜਦੋਂ ਵੀ ਸਬਜ਼ੀ ਲੈਣ ਜਾਂਦੀ, ਅਕਸਰ ਹੀ ਉਸ ਨੂੰ ਦੇਰ ਹੋ ਜਾਂਦੀ, ਜਿਸ ਦੇ ਲਈ ਉਹ ਵੱਖਰੇ-ਵੱਖਰੇ ਬਹਾਨੇ ਬਣਾਉਂਦੀ। ਹਰਦੀਪ ਵੀ ਕੋਈ ਅਨਾੜੀ ਤਾਂ ਸੀ ਨਹੀਂ, ਕੁਝ ਕੁਝ ਸਮਝ ਰਿਹਾ ਸੀ। ਅਚਿੰਤ ਨੂੰ ਉਹ ਮਜ਼ਾਕ-ਮਜ਼ਾਕ ਵਿੱਚ ਬਹੁਤ ਕੁਝ ਸਮਝਾ ਰਿਹਾ ਸੀ, ਪਰ ਅਚਿੰਤ ਦਾ ਮਨ ਹੁਣ ਬਿਲਕੁਲ ਵੀ ਸਮਝਣ ਲਈ ਤਿਆਰ ਨਹੀਂ ਸੀ।
ਮਨਜਿੰਦਰ ਨਾਲ ਮਿਲਦੇ ਰਹਿਣ ਨਾਲ ਦੋਨਾਂ ਦਾ ਪਿਆਰ ਫਿਰ ਤੋਂ ਵਧਣ ਫੁੱਲਣ ਲੱਗਾ ਸੀ। ਮਨਜਿੰਦਰ ਦੇ ਜੀਵਨ ਵਿੱਚ ਦੁਬਾਰਾ ਵਾਪਸ ਆਉਣ ਦਾ ਸੱਦਾ ਅਚਿੰਤ ਨੂੰ ਚੰਗਾ ਲੱਗ ਰਿਹਾ ਸੀ ਤੇ ਉਸ ਨੂੰ ਸਵਾਰਥੀ ਵੀ ਬਣਾ ਰਿਹਾ ਸੀ। ਉਹ ਸਮਝ ਗਈ ਸੀ ਕਿ ਉਸ ਦੀਆਂ ਖੁਸ਼ੀਆਂ ਸਿਰਫ ਮਨਜਿੰਦਰ ਦੇ ਨਾਲ ਹੀ ਹਨ ਤੇ ਉਸ ਨੂੰ ਆਪਣੀਆਂ ਖੁਸ਼ੀਆਂ ਨੂੰ ਵਾਪਸ ਲੈਣ ਦਾ ਪੂਰਾ ਹੱਕ ਹੈ। ਜ਼ਬਰਦਸਤੀ ਥੋਪੇ ਗਏ ਆਪਣੇ ਤਰਾਸਦੀ ਭਰੇ ਵਿਆਹ ਦੇ ਫੈਸਲੇ ਨੂੰ ਆਖਰ ਉਹ ਕਿਉਂ ਮੰਨੇ? ਉਸੇ ਦੌਰਾਨ ਮਨਜਿੰਦਰ ਦਾ ਤਬਾਦਲਾ ਦੂਜੇ ਸ਼ਹਿਰ ਹੋ ਗਿਆ। ਉਸਨੇ ਅਚਿੰਤ ਦੇ ਸਾਹਮਣੇ ਇਹ ਪ੍ਰਸਤਾਵ ਰੱਖਿਆ ਕਿ ਜੇਕਰ ਅਚਿੰਤ ਉਸ ਦੇ ਨਾਲ ਦੂਜੇ ਸ਼ਹਿਰ ਜਾ ਕੇ ਰਹੇ ਤਾਂ ਉਹ ਉਸ ਨਾਲ ਲਾਵਾਂ ਲੈ ਲਵੇਗਾ। ਫਿਰ ਕੁਝ ਹੀ ਦਿਨਾਂ ਬਾਅਦ ਹਰਦੀਪ ਤੋਂ ਤਲਾਕ ਲੈ ਕੇ ਕੋਰਟ ਵਿੱਚ ਵਿਆਹ ਕਰ ਲਵੇਗਾ। ਅਚਿੰਤ ਨੂੰ ਮਨਜਿੰਦਰ ਤੇ ਪੂਰਾ ਵਿਸ਼ਵਾਸ ਸੀ ਕਿ ਉਹ ਉਸ ਨੂੰ ਕਦੇ ਧੋਖਾ ਨਹੀਂ ਦੇਵੇਗਾ। ਇਸ ਲਈ ਉਸਨੇ ਉਸ ਦਾ ਪ੍ਰਸਤਾਵ ਮੰਨਣ ਵਿੱਚ ਦੇਰੀ ਨਹੀਂ ਕੀਤੀ। ਦੋਨਾਂ ਨੇ ਮਿਲ ਕੇ ਘਰ ਛੱਡਣ ਦਾ ਇੱਕ ਦਿਨ ਤੇ ਸਮਾਂ ਤੈਅ ਕਰ ਲਿਆ। ਆਪਣੇ ਫੈਸਲੇ ਤੇ ਜਦੋਂ ਵੀ ਉਸ ਦਾ ਮਨ ਡੋਲਦਾ ਤਾਂ ਉਹ ਮਨ ਨੂੰ ਸਮਝਾ ਦਿੰਦੀ, ਇਹ ਕਿਹੜੇ ਮੇਰੇ ਖੂਨ ਦੇ ਰਿਸ਼ਤੇ ਆ ਜੋ ਆਪਣੀਆਂ ਸਾਰੀਆਂ ਖੁਸ਼ੀਆਂ ਕੁਰਬਾਨ ਕਰ ਦੇਵਾਂ। ਵੈਸੇ ਵੀ ਖੂਨ ਦੇ ਰਿਸ਼ਤਿਆਂ ਨੇ ਵੀ ਉਸ ਦਾ ਕਿਹੜਾ ਸਾਥ ਦਿੱਤਾ ਸੀ। ਇੱਕ ਮਨਜਿੰਦਰ ਦੇ ਨਾਲ ਉਸ ਦਾ ਰਿਸ਼ਤਾ ਸੱਚ ਸੀ, ਬਾਕੀ ਸਭ ਝੂਠ। ਜਿਸ ਦਿਨ ਉਸਨੇ ਮਨਜਿੰਦਰ ਦੇ ਨਾਲ ਘਰੋਂ ਨਿਕਲਣਾ ਸੀ, ਉਸ ਤੋਂ ਇੱਕ ਦਿਨ ਪਹਿਲਾਂ ਉਸਨੇ ਆਪਣਾ ਜ਼ਰੂਰੀ ਸਮਾਨ ਇੱਕ ਬੈਗ ਵਿੱਚ ਪਾ ਕੇ ਬੱਚਿਆਂ ਦੇ ਕਮਰੇ ਵਿੱਚ ਰੱਖ ਦਿੱਤਾ। ਉਹ ਰਾਤ ਉਹ ਬੱਚਿਆਂ ਦੇ ਨਾਲ ਹੀ ਬਿਤਾਉਣਾ ਚਾਹੁੰਦੀ ਸੀ, ਪਰ ਬੱਚਿਆਂ ਦੇ ਨਾਲ ਲੇਟੀ ਹੋਈ ਅਚਿੰਤ ਦੀਆਂ ਅੱਖਾਂ ਵਿੱਚੋਂ ਨੀਂਦ ਕੋਹਾਂ ਦੂਰ ਸੀ। ਰਾਤ ਦੇ ਹਨੇਰੇ ਵਿੱਚ ਕੱਲ੍ਹ ਤੇ ਅੱਜ ਨੂੰ ਖੰਗਾਲਦਾ ਉਸ ਦਾ ਮਨ ਉਸ ਦੀ ਆਤਮਾ ਨੂੰ ਹੀ ਕਟਹਿਰੇ ਵਿੱਚ ਲਿਆ ਖੜ੍ਹਾ ਕਰਦਾ। ਅਚਾਨਕ ਕਈ ਸਵਾਲ ਉਸ ਦੇ ਮਨ ਨੂੰ ਕੁਤਰਨ ਲੱਗੇ। ਕੀ ਆਪਣਾ ਸੁੱਖ ਇਨਸਾਨ ਨੂੰ ਇੰਨਾ ਮਤਲਬੀ ਬਣਾ ਦਿੰਦਾ ਕਿ ਦੋ ਮਾਸੂਮ ਬੱਚਿਆਂ ਦਾ ਪਿਆਰ, ਪਤੀ ਦੀ ਇੱਜ਼ਤ, ਲੋਕ ਲਾਜ ਸਭ ਗਾਇਬ ਹੋ ਜਾਂਦਾ? ਉਸ ਦਾ ਮਨ ਕਿਸੇ ਡੂੰਘੀ ਸੋਚ ਵਿੱਚ ਡੁੱਬਣ ਲੱਗਾ ਸੀ। ਉਦੋਂ ਹੀ ਅਰਸ਼ ਸੁਪਨੇ ਵਿੱਚ ਡਰ ਕੇ ਸਿਸਕੀਆਂ ਲੈਂਦਾ ਉਸ ਦੇ ਗਲ ਨਾਲ ਲੱਗ ਗਿਆ। ਅਚਿੰਤ ਨੇ ਉਸ ਨੂੰ ਥਾਪੜਦੇ ਹੋਏ ਬੇਫਿਕਰ ਹੋ ਕੇ ਸੌਣ ਲਈ ਕਿਹਾ। ਬੱਚੇ ਦਾ ਆਪਣੇ ਉੱਪਰ ਵਿਸ਼ਵਾਸ ਦੇਖ ਉਸ ਦੀ ਸੁੱਤੀ ਹੋਈ ਚੇਤਨਾ ਜਾਗਣ ਲੱਗੀ। ਉਸ ਨੂੰ ਆਪਣਾ ਬਚਪਨ ਯਾਦ ਆਉਣ ਲੱਗਾ। ਜਦੋਂ ਕਦੇ ਉਹ ਰਾਤ ਨੂੰ ਡਰ ਜਾਂਦੀ ਸੀ ਤਾਂ ਘੰਟੇ-ਘੰਟੇ ਆਪਣਾ ਸਿਰ ਗੋਡਿਆਂ ਵਿੱਚ ਲੈ ਕੇ ਕੰਬਦੀ ਰਹਿੰਦੀ। ਕੋਈ ਉਸ ਨੂੰ ਗਲ ਨਾਲ ਨਹੀਂ ਸੀ ਲਾਉਂਦਾ। ਉਸੇ ਰਾਤ ਦਾ ਡਰ ਉਸ ਨੂੰ ਆਪਣੇ ਲਈ ਫੈਸਲਾ ਲੈਣ ਤੇ ਬਰੀਕੀਆਂ ਨਾਲ ਸੋਚਣ ਲਈ ਮਜਬੂਰ ਕਰਨ ਲੱਗਾ। ਦੋਨੋਂ ਬੱਚੇ ਹਰ ਸੁੱਖ ਦੁੱਖ ਵਿੱਚ ਆਪਣੀ ਸਕੀ ਮਾਂ ਵਾਂਗ ਉਸ ਤੇ ਭਰੋਸਾ ਕਰਦੇ ਸੀ। ਕਿਸੇ ਵੀ ਜ਼ਰੂਰਤ ਵਿੱਚ ਜਾਂ ਡਰ ਲੱਗਣ ਤੇ ਪਾਪਾ ਦੀ ਜਗ੍ਹਾ ਉਸ ਦਾ ਹੀ ਨਾਮ ਲੈਂਦੇ ਸੀ। ਜਦੋਂ ਉਹ ਚਲੀ ਜਾਵੇਗੀ ਤਾਂ ਇੱਕ ਮਾਂ ਤੋਂ ਧੋਖਾ ਖਾਣ ਤੋਂ ਬਾਅਦ ਕੀ ਇਹ ਦੋਨੋਂ ਬੱਚੇ ਕਦੇ ਕਿਸੇ ਤੇ ਭਰੋਸਾ ਕਰ ਸਕਣਗੇ? ਉਸ ਦਾ ਇੱਕ ਗਲਤ ਕਦਮ ਉਸ ਦੇ ਪਤੀ ਤੇ ਇਸ ਪਰਿਵਾਰ ਦੇ ਨਾਲ-ਨਾਲ ਉਸ ਦੇ ਮਾਨ ਸਨਮਾਨ ਨੂੰ ਵੀ ਮਿੱਟੀ ਕਰ ਦੇਵੇਗਾ।
ਆਪਣਾ ਜੋ ਫੈਸਲਾ ਉਸ ਨੂੰ ਉਮੰਗ ਨਾਲ ਭਰ ਦਿੰਦਾ ਸੀ, ਅਚਾਨਕ ਉਸ ਨੂੰ ਉਸ ਉੱਪਰ ਪਛਤਾਵਾ ਹੋਣ ਲੱਗਾ। ਉਸ ਦਾ ਦਿਲ ਕਰ ਰਿਹਾ ਸੀ ਕਿ ਇਸ ਅਣਚਾਹੇ ਰਿਸ਼ਤੇ ਨੂੰ ਛੱਡ ਕੇ, ਰਸਮਾਂ ਰਿਵਾਜਾਂ ਨੂੰ ਤੋੜ ਕੇ ਆਪਣੇ ਪਿਆਰ ਨੂੰ ਵਾਪਸ ਪਾ ਲਵੇ, ਪਰ ਉਹ ਸਮਝ ਰਹੀ ਸੀ ਕਿ ਇਹ ਪਿਆਰ ਦਾ ਵਾਸਨਾ ਭਰਿਆ ਫੈਸਲਾ ਵਿਨਾਸ਼ਕਾਰੀ ਹੋਵੇਗਾ। ਜ਼ਿੰਦਗੀ ਦੀ ਦੌੜ ਵਿੱਚ ਉਹ ਬਹੁਤ ਅੱਗੇ ਨਿਕਲ ਆਈ ਸੀ। ਹੁਣ ਪਿੱਛੇ ਮੁੜ ਕੇ ਵਿਛੜਿਆਂ ਦੇ ਨਾਲ ਆਪਣੇ ਸਾਥ ਨੂੰ ਅੱਗੇ ਵਧਾਉਣਾ ਸਭ ਤੋਂ ਵੱਡੀ ਮੂਰਖਤਾ ਹੋਵੇਗੀ। ਇਸ ਲਈ ਆਪਣੇ ਵਿਛੜੇ ਪ੍ਰੇਮ ਤੋਂ ਮੋਹ ਦੀਆਂ ਡੋਰਾਂ ਕੱਟ ਕੇ ਉਸ ਦੇ ਅੱਗੇ ਵਧਣ ਵਿੱਚ ਹੀ ਸਭ ਦਾ ਭਲਾ ਹੈ। ਸਵੇਰੇ ਜਦੋਂ ਮਨਜਿੰਦਰ ਆਪਣੀ ਕਾਰ ਲੈ ਕੇ ਆਇਆ ਤੇ ਉਸ ਨੂੰ ਫੋਨ ਕੀਤਾ, ਉਹ ਗੇਟ ਖੋਲ੍ਹ ਕੇ ਬਾਹਰ ਆਈ। ਉਸ ਨੂੰ ਦੇਖ ਕੇ ਉਹ ਬਹੁਤ ਖੁਸ਼ ਹੋਇਆ, ਪਰ ਉਹ ਸ਼ਾਂਤ ਬੁੱਤ ਬਣੀ ਖੜੀ ਉਸ ਨੂੰ ਦੇਖਦੀ ਰਹੀ। ਫਿਰ ਕਹਿਣ ਲੱਗੀ, ਨਹੀਂ ਮਨਜਿੰਦਰ, ਮੈਂ ਤੇਰੇ ਨਾਲ ਨਹੀਂ ਜਾ ਸਕਦੀ। ਦੋਨੋਂ ਬੱਚੇ ਮੈਨੂੰ ਮਾਂ ਵਾਂਗ ਪਿਆਰ ਕਰਦੇ ਹਨ। ਇੱਕ ਮਾਂ ਸਭ ਕੁਝ ਕਰ ਸਕਦੀ ਹੈ, ਪਰ ਆਪਣੇ ਬੱਚਿਆਂ ਨੂੰ ਧੋਖਾ ਨਹੀਂ ਦੇ ਸਕਦੀ। ਉਸ ਦੀਆਂ ਗੱਲਾਂ ਸੁਣ ਕੇ ਉਹ ਕਹਿਣ ਲੱਗਾ, ਇਹ ਕਿਹੋ ਜਿਹਾ ਪਾਗਲਪਨ ਹੈ? ਇਹ ਭਾਵਨਾਤਮਕ ਤੌਰ ਤੇ ਸੋਚਣ ਦਾ ਸਮਾਂ ਨਹੀਂ ਹੈ। ਬਸ ਚੱਲ, ਇੱਥੋਂ ਛੇਤੀ ਕਰ। ਮੇਰੀ ਤੇ ਤੇਰੀ ਸੋਚ ਵਿੱਚ ਬਸ ਇੰਨਾ ਹੀ ਫਰਕ ਹੈ ਕਿ ਜਿਸ ਨੂੰ ਤੂੰ ਮੇਰਾ ਪਾਗਲਪਨ ਸਮਝ ਰਿਹਾ, ਉਹ ਹੁਣ ਮੇਰੇ ਕਰਮ ਹਨ। ਬੱਚਿਆਂ ਦੇ ਪ੍ਰਤੀ ਮੇਰਾ ਫਰਜ਼ ਹੈ। ਤੂੰ ਮੇਰੇ ਕਰਮਾਂ ਵਿੱਚ ਸੀ ਹੀ ਨਹੀਂ। ਜੇ ਹੁੰਦਾ ਤਾਂ ਫਿਰ ਤੂੰ ਮੇਰੀ ਜ਼ਿੰਦਗੀ ਵਿੱਚ ਸ਼ਾਮਲ ਹੁੰਦਾ। ਹਾਂ, ਇਸ ਗੱਲ ਤੋਂ ਮੈਂ ਇਨਕਾਰ ਨਹੀਂ ਕਰ ਸਕਦੀ ਕਿ ਤੇਰਾ ਪਿਆਰ ਇੱਕ ਅਹਿਸਾਸ ਬਣ ਕੇ ਹਮੇਸ਼ਾ ਮੇਰੇ ਨਾਲ ਰਹੇਗਾ। ਹੁਣ ਤੂੰ ਇੱਥੋਂ ਜਾ। ਜੀਵਨ ਵਿੱਚ ਅੱਗੇ ਵਧਣ ਵਿੱਚ ਹੀ ਸਾਡੇ ਦੋਨਾਂ ਦੀ ਭਲਾਈ ਹੈ। ਹੈਰਾਨ ਹੁੰਦੇ ਹੋਏ ਮਨਜਿੰਦਰ ਨੂੰ ਉੱਥੇ ਛੱਡ ਕੇ ਉਹ ਘਰ ਦੇ ਅੰਦਰ ਆ ਗਈ। ਸ਼ਾਇਦ ਉਸ ਦੀਆਂ ਭਾਵਨਾਵਾਂ ਨੂੰ ਸਮਝਦਿਆਂ ਮਨਜਿੰਦਰ ਨੇ ਵੀ ਇੱਕ ਡੂੰਘਾ ਸਾਹ ਲਿਆ ਤੇ ਗੱਡੀ ਸਟਾਰਟ ਕਰਕੇ ਆਪਣੇ ਸ਼ਹਿਰ ਵੱਲ ਚੱਲ ਪਿਆ। ਸੋ ਤੁਹਾਨੂੰ ਅਚਿੰਤ ਦਾ ਫੈਸਲਾ ਕਿਸ ਤਰ੍ਹਾਂ ਲੱਗਿਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸਭ ਤੋਂ ਵਧੀਆ ਕਮੈਂਟ ਕਰਨ ਵਾਲੇ ਦਾ ਜਿਹੜਾ ਸਕਰੀਨਸ਼ਾਟ ਹੈ, ਉਹ ਹਰੇਕ ਵੀਡੀਓ ਵਿੱਚ ਪਾਉਣ ਦੀ ਕੋਸ਼ਿਸ਼ ਜਾਰੀ ਰਹੇਗੀ। ਲਾਈਕ ਵੀ ਕਰਿਓ ਵੀਡੀਓ ਨੂੰ ਤੇ ਸ਼ੇਅਰ ਕਰਿਓ ਵੱਧ ਤੋਂ ਵੱਧ ਜੇ ਤੁਹਾਨੂੰ ਕਹਾਣੀ ਬਹੁਤ ਜ਼ਿਆਦਾ ਚੰਗੀ ਲੱਗੀ ਤਾਂ। ਤੇ ਚੈਨਲ ਤੇ ਵੀ ਜੇਕਰ ਪਹਿਲੀ ਵਾਰ ਸੁਣ ਰਹੇ ਹੋ ਕਹਾਣੀ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬਾਕੀ ਦੀਆਂ ਕਹਾਣੀਆਂ ਵੀ ਸੁਣਦੇ ਰਹੋ। ਆਪਣਾ ਵਕਤ ਦੇਣ ਲਈ, ਇਹ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।